ਹੁਣੇ ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ ਬੀਤੇ ਦਿਨਾਂ ਦੇ ਵਿੱਚ ਮੀਂਹ ਅਤੇ ਹਨੇਰੀ ਝੱਖੜ ਦੇ ਕਰਕੇ ਜਿੱਥੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਉੱਥੇ ਲੋਕਾਂ ਦੇ ਮਾਲੀ ਦੇ ਨਾਲ ਜਾਨੀ ਨੁਕਸਾਨ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਸੀ ਜਿਸ ਦੇ ਚੱਲਦੇ ਰਸਤੇ ਤੱਕ ਬਲੌਕ ਹੋ ਗਏ ਸੀ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਵੇਂ ਦਾ ਰਹੇਗਾ ਇਸ ਨੂੰ ਲੈ ਕੇ ਜਾਣਕਾਰੀ ਦਿੰਦੇ ਹੋਏ ਮੌਸਮ ਵਿਗਿਆਨੀ ਪਵਨੀਤ ਕੌਰ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਇਸ ਦੇ ਨਾਲ ਕੁਝ ਖਾਸ ਗੱਲਾਂ ਵੀ ਧਿਆਨ ਰੱਖਣ ਲਈ ਕਿਹਾ ਗਿਆ ਆਓ ਸੁਣਦੇ ਹਾਂ ਜੀ ਜੀਸੀ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ ਦਾ ਡੇ ਟਾਈਮ ਟੈਂਪਰੇਚਰ 38.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 2.1 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਇਸੀ ਤਰ੍ਹਾਂ ਅੱਜ ਦਾ ਮਿਨਿਮਮ ਟੈਂਪਰੇਚਰ 26 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 6.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਸੋ ਅਸੀਂ ਦੇਖ ਸਕਦੇ ਹਾਂ ਕਿ ਡੇ ਟਾਈਮ ਟੈਂਪਰੇਚਰ ਨੀਅਰ ਨਾਰਮਲ ਔਰ ਨਾਈਟ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ ਔਰ ਅੱਜ ਦਾ ਨਾਈਟ ਟਾਈਮ ਟੈਂਪਰੇਚਰ 26 ਡਿਗਰੀ ਸੈਂਟੀਗ੍ਰੇਡ ਜੇਸ 1970 ਤੋਂ ਹੁਣ ਤੱਕ ਦਾ ਡਾਟਾ ਦੇਖੀਏ ਤਾਂ ਇਹ ਸੈਕੰਡ ਹਾਈਐਸਟ ਜਿਹੜਾ ਅੱਜ ਟੈਂਪਰੇਚਰ ਰਿਕਾਰਡ ਕੀਤਾ ਗਿਆ ਇਹਦੇ ਤੋਂ ਪਹਿਲਾਂ 2017 ਦੇ ਵਿੱਚ 29.4 ਡਿਗਰੀ ਸੈਂਟੀਗ੍ਰੇਡ ਸੀ ਔਰ ਉਹਦੇ ਤੋਂ ਨੈਕਸਟ 2004 ਦੇ ਵਿੱਚ 26 ਡਿਗਰੀ ਸੈਂਟੀਗ੍ਰੇਡ ਸੈਕੰਡ ਹਾਈਐਸਟ ਰਿਕਾਰਡ ਕੀਤਾ ਗਿਆ ਸੀ ਔਰ ਅੱਜ ਫੇਰ ਜਿਹੜਾ 26 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀ ਤਾਂ ਫਿਲਹਾਲ ਕੋਈ ਸਿਸਟਮ ਦੀ ਡਿਵੈਲਪਮੈਂਟ ਨਹੀਂ ਹੈ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ ਜਿਵੇਂ ਜਦ ਤਰ੍ਹਾਂ ਇਹ ਮੌਸਮ ਕਲੀਅਰ ਹੈਗਾ ਲੱਗਦਾ ਕਿ ਗਰਮੀ ਵਧਣ ਦੇ ਜਿਹੜੇ ਅਸਰ ਆਣੇ ਜਾਂ ਫਿਰ ਤਾਪਮਾਨ ਵਿੱਚ ਜਿਹੜਾ ਵਾਧਾ ਹੋ ਸਕਦਾ ਹੈ ਜੀ ਕੋਈ ਸਿਗਨੀਫੀਕੈਂਟ ਚੇਂਜ ਦਾ ਫਿਲਹਾਲ ਟੈਂਪਰੇਚਰ ਦੇ ਵਿੱਚ ਪ੍ਰੈਡਿਕਟਡ ਨਹੀਂ ਹੈਗੀ ਪਰ ਆਉਣ ਵਾਲੇ 2-3 ਦਿਨਾਂ ਤੋਂ ਬਾਅਦ ਜਿਹੜਾ ਸਾਊਥ-ਵੈਸਟਰਨ ਪਾਰਟਸ ਦੇ ਵਿੱਚ ਜ਼ਰੂਰ ਥੋੜਾ ਟੈਂਪਰੇਚਰ ਦੇ ਵਿੱਚ ਸੀ ਇਨਕਰੀਸ ਆਬਜ਼ਰਵ ਕਰ ਸਕਦੇ ਹਾਂ। ਕਿ ਕਿਸਾਨਾਂ ਨੂੰ ਕੀ ਹੋਊਗਾ? ਖਾਲਿਆਂ ਨੂੰ ਕਿਉਂਕਿ ਜਿਹੜੀ ਫਸਲ ਆ ਲਗਾਤਾਰ ਉੱਤੀ ਕਟਾਈ ਕੀਤੀ ਜਾ ਰਹੀ ਹੈ ਤੇ ਮੰਡੀਆਂ ਦੇ ਵਿੱਚ ਵੀ ਲੱਗਦੀਆਂ। ਬਿਲਕੁਲ ਜੀ ਕਿਉਂਕਿ ਜਿਹੜੀ ਕਣਕ ਦੀ ਫਸਲ ਦੀ ਹਾਰਵੈਸਟਿੰਗ ਚੱਲ ਰਹੀ ਹੈਗੀ ਆ ਫਾਰਮਰਸ ਨੂੰ ਵੀ ਇਹ ਹੀ ਦੱਸ ਸਕਦੇ ਆ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਰਹਿਣਗੀਆਂ ਸੋ ਜਿਹੜੇ ਉਹਨਾਂ ਦੇ ਹਾਰਵੈਸਟਿੰਗ ਆਪਰੇਸ਼ਨਸ ਨੇ ਉਹਨੂੰ ਕੰਟੀਨਿਊ ਕਰ ਸਕਦੇ ਨੇ ਅਲੱਗ ਕੀ ਆਮ ਲੋਕਾਂ ਨੂੰ ਜੋ ਪ੍ਰੋਬਲਮ ਹੋ ਰਹੀ ਆ ਰੱਖਣਾ ਜਿਹਦੇ ਜਿੱਦਾਂ 6 ਡਿਗਰੀ ਦੇ ਤਕਰੀਬ ਜਿਹੜਾ ਤਾਪਮਾਨ ਆਮ ਨਾਲੋਂ ਜ਼ਿਆਦਾ ਨੇ ਕੀ ਗਰਮੀ ਤੋਂ ਲੋਕਾਂ ਨੂੰ ਚਿੰਤਾ ਹੈ ਹਾਂਜੀ ਨਾਈਟ ਟਾਈਮ ਟੈਂਪਰੇਚਰ ਜ਼ਰੂਰ 6.9 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਪਰ ਡੇ ਟਾਈਮ ਟੈਂਪਰੇਚਰ ਅਸੀਂ ਨੀਅਰ ਨਾਰਮਲ ਕਹਿ ਸਕਦੇ ਹਾਂ ਲਗਭਗ 2 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਪਰ ਫਿਰ ਵੀ ਟੈਂਪਰੇਚਰ ਜਿਹੜਾ 38 ਡਿਗਰੀ ਤੋਂ ਉੱਪਰ ਕੱਲ ਰਿਕਾਰਡ ਕੀਤਾ ਗਿਆ ਔਰ ਸਾਰਿਆਂ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਨੇ ਉਹਦੇ ਤੋਂ ਜ਼ਰੂਰ ਆਪਣਾ ਧਿਆਨ ਰੱਖਣਾ ਚਾਹੀਦਾ ਫਾਰਮਰਸ ਵੀ ਜਿਹੜੇ ਖੇਤਾਂ ਵਿੱਚ ਕੰਮ ਕਰਦੇ ਹੋ ਉਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਸਵੇਰੇ ਸ਼ਾਮ ਜਿਹੜਾ ਕੰਮ ਬੰਦ ਕਰਕੇ ਜਿਹੜੇ ਪੀ ਕਾਰਸ ਨੇ ਉਹਨਾਂ ਦੇ ਵਿੱਚ ਥੋੜੀ ਬ੍ਰੇਕ ਲੈ ਲੈਣੀ ਚਾਹੀਦੀ ਔਰ ਲਿਕੁਇਡਸ ਵਕਤ ਤੋਂ ਵਕਤ ਲੈਣੇ ਚਾਹੀਦੇ ਨੇ ਔਰ ਆਮ ਲੋਕਾਂ ਨੂੰ ਵੀ ਇਹੀ ਕਹਿ ਸਕਦੇ ਆਂ ਜੀ ਕਿ ਜਿੰਨਾ ਹੋ ਸਕੇ ਡਾਇਰੈਕਟ ਐਕਸਪੋਜ਼ਰ ਅ ਅਵੋਇਡ ਕਰਨਾ ਚਾਹੀਦਾ ਔਰ ਸਪੈਸ਼ਲੀ ਜਦੋਂ ਪੀ ਕਾਰਸ ਹੁੰਦੇ ਨੇ ਔਰ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਸਾਰਿਆਂ ਨੂੰ ਔਰ ਵੱਤੋ ਵੱਤ ਲਿਕੁਇਡਸ ਜ਼ਰੂਰ ਲੈਣੇ ਚਾਹੀਦੇ ਨੇ ਸੋ ਦਾਦੇ ਕੀ ਬੀਤੇ ਦਿਨੀ ਜਿਸ ਤਰੀਕੇ ਦਾ ਮੌਸਮ ਰਿਹਾ ਉਸ ਦੇ ਨਾਲ ਮਾਲੀ ਨੁਕਸਾਨ ਕਾਫੀ ਹੋਇਆ ਤੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਪੁੱਤਾ ਵਾਂਗ ਪਾਲੀ ਫਸਲ ਤਬਾਹ ਹੋ ਗਈ ਹਕੀਕਤ ਟੀਵੀ ਪੰਜਾਬੀ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ